ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੂਟਾ_ਸਿੰਘ_ਰਣਸੀਂਹ, ਕਾਰਜਕਾਰੀ ਪ੍ਰਧਾਨ, ਸ਼ੇਰੇ ਪੰਜਾਬ ਅਕਾਲੀ ਦਲ। ਸਮੂਹ ਸੰਗਤਾਂ ਨੂੰ, ਜਿੱਥੋਂ ਤਾਈਂ ਮੇਰੀ ਆਵਾਜ਼ ਪਹੁੰਚਦੀ ਆ, ਉਹਨਾਂ ਨੂੰ ਬੇਨਤੀ ਹੈ ਕਿ 15 ਫਰਵਰੀ ਨੂੰ ਮੇਰੀ ਮਾਤਾ ਸੁਰਜੀਤ ਕੌਰ ਦੀ ਦੂਸਰੀ ਬਰਸੀ ਪਿੰਡ ਰਣਸੀਂਹ ਕਲਾਂ ਗੁਰਦੁਆਰਾ ਸਾਹਿਬ ਮਨਾਉਣੀ ਹੈ। ਕਿਉਂਕਿ ਜਦੋਂ ਮੈਂ 5 ਸਾਲ ਦਾ ਸੀ ਤੇ ਮੇਰਾ ਪਿਤਾ ਸਰਦਾਰ ਬਲਦੇਵ ਸਿੰਘ ਚੜ੍ਹਾਈ ਕਰ ਗਿਆ। ਮੇਰੀ ਮਾਤਾ ਮਹਾਰਾਜ ਇਹਦੇ ਪੇਕੇ ਸਨ, ਇਕੱਲੀ ਸੀ, ਨਾ ਇਹਦੇ ਕੋਈ ਭੈਣ ਸੀ ਨਾ ਭਰਾ ਸੀ। ਨਾਨਾ ਵਰਿਆਮ ਸਿੰਘ ਅਕਾਲੀ ਪਹਿਲਾਂ ਚੜ੍ਹਾਈ ਕਰ ਗਿਆ ਤੇ ਮੇਰੀ ਨਾਨੀ ਨਰੈਣ ਕੌਰ ਸਾਡੇ ਕੋਲੇ ਆ ਗਈ। ਇਸ ਕਰਕੇ ਮਾਤਾ ਸੁਰਜੀਤ ਕੌਰ ਨੇ ਮੈਨੂੰ ਪਾਲਿਆ, ਇਕੱਲਾ ਪਾਲਿਆ ਹੀ ਨਹੀਂ, ਮੈਨੂੰ ਪੜ੍ਹਾਇਆ, BA ਤੱਕ ਪੜ੍ਹਾਇਆ ਔਰ ਹਰ ਗੱਲ ਉਹ ਮੇਰੀ ਪੂਰੀ ਕੀਤੀ ਜਿਹੜੀ ਮੈਨੂੰ ਚੰਗੀ ਲੱਗਦੀ ਸੀ। ਉਸ ਤੋਂ ਵੀ ਵੱਡੀ ਗੱਲ ਕਿ ਜਦੋਂ ਬਾਬਾ ਜੋਗਿੰਦਰ ਸਿੰਘ ਖਾਲਸਾ ਨੇ ਪਾਰਟੀ ਬਣਾਈ 1985 'ਚ, ਤੇ ਮੈਂ ਪਾਰਟੀ 'ਚ ਤੁਰ ਪਿਆ। ਉਹ ਪਾਰਟੀ ਤੁਰਨਾ ਕੰਡਿਆਂ ਦੀ ਸੇਜ ਸੀ, ਕਦੇ ਥਾਣੇ ਤੇ ਕਦੇ ਜੇਲ੍ਹ, ਕਦੇ ਸੀਆਈਏ ਸਟਾਫ। ਉਹ ਸਾਰੇ ਦੁੱਖ ਮੇਰੀ ਮਾਂ ਨੇ ਮੇਰੇ ਨਾਲ ਹੰਢਾਏ, ਪਰ ਕਦੇ ਇਹ ਨਹੀਂ ਆਖਿਆ ਕਿ ਤੂੰ ਗਲਤ ਰਾਹ ਚੁਣ ਲਿਆ। ਇਹ ਆਖਿਆ ਕਿ ਕੋਈ ਨਾ, ਤੇਰਾ ਨਾਨਾ ਵੀ ਅਕਾਲੀ ਸੀ ਤੇ ਅਕਾਲੀਆਂ ਨੇ ਇਹੋ ਜਿਹਾ ਕੁਝ ਹੁੰਦਾ ਹੀ ਰਹਿੰਦਾ। ਔਰ 10 ਕਿੱਲੇ ਮਹਾਰਾਜ ਔਰ ਸੰਘਰਸ਼ ਦੇ ਵਿੱਚ ਬੇਬੇ ਨੇ ਅੰਗੂਠਾ ਲਾ ਕੇ ਆਪਦੀ ਜਾਇਦਾਦ ਚੋਂ ਬੈ ਕਰਤੇ ਤੇ ਸਾਡੇ ਮਗਰ ਲਾਤਾ, ਕਿਉਂਕਿ ਅਸੀਂ ਕਦੇ ਜੇਲ੍ਹ, ਥਾਣੇ, ਸਾਰੇ ਘਰ ਦੇ ਕੰਮ ਖੜ੍ਹ ਗਏ। ਕਾਰ ਜਦੋਂ ਮੇਰੀ ਫੜ ਕੇ ਨਿਹਾਲ ਸਿੰਘ ਵਾਲਾ ਪੁਲਿਸ ਨੇ ਥਾਣੇ ਫੜ ਕੇ ਨਿਲਾਮ ਕਰਤੀ, ਉਹ ਵੀ ਉਹਨੇ ਮਨ ਤੇ ਜਰੀ। ਜਦੋਂ ਮੰਡੀ ਜਾਣਾ, ਛੋਟਾ ਬੱਚਾ ਸੀ ਮੇਰਾ ਛੋਟਾ ਮੁੰਡਾ ਹਣੀ, ਉਹਨੇ ਆਖਣਾ ਆਪਣੀ ਕਾਰ ਥਾਣੇ ਖੜ੍ਹੀ ਆ, ਤੇ ਬੇਬੇ ਨੇ ਰੋ ਕੇ ਉੱਥੋਂ ਅੱਖਾਂ 'ਚ ਹੰਝੂ ਭਰ ਕੇ ਘਰ ਨੂੰ ਆਉਣਾ ਕਿ ਕਾਰ ਤਾਂ ਧੱਕੇ ਨਾਲ ਆਪਣੀ ਥਾਣੇ ਖੜ੍ਹੀ ਆ। ਉਹ ਸਾਰੇ ਦੁੱਖਾਂ ਤਕਲੀਫਾਂ ਦੇ ਵਿੱਚ ਦੀ ਲੰਘਦੀ ਹੋਈ ਟੱਬਰ ਨੂੰ ਫੇਰ ਵੀ ਚੜ੍ਹਦੀ ਕਲਾ ਵਿੱਚ ਰੱਖਿਆ। ਫਿਰ ਤਿੰਨ ਬੱਚੇ ਹੋਏ ਤੇ ਦੋ ਬੱਚੇ ਛੋਟੇ ਭੁਪਿੰਦਰ ਸਿੰਘ ਤੇ ਹਰਜੀਤ ਸਿੰਘ ਹਣੀ ਕੱਲੀ ਨੇ ਮੋਗੇ ਰੱਖ ਕੇ ਪੜ੍ਹਾਏ। ਔਰ ਇੱਕ ਬਜ਼ੁਰਗ ਅਵਸਥਾ ਵਿੱਚ ਕੱਲੀ ਨੇ ਮੋਗੇ ਰੱਖ ਕੇ ਬੱਚਿਆਂ ਨੂੰ ਪੜ੍ਹਾਉਣਾ। ਅੱਜ ਇੱਕ ਵਕੀਲ ਬਣ ਗਿਆ, ਇੱਕ ਨੇ ਟ੍ਰਿਪਲ MA ਕਰ ਲਈ। ਉਹ ਸਾਰਾ ਕੁਝ ਸਾਨੂੰ ਅੱਜ ਜੋ ਕੁਛ ਹੈ ਇੱਥੇ ਮਾਤਾ ਸੁਰਜੀਤ ਕੌਰ ਦੇ ਕਰਕੇ ਹੈ। ਤਾਂਹੀਏ ਮੈਂ ਲਿਖਦਾ ਹੁੰਨਾ ਕਿ ਮੇਰੀ ਮਾਂ ਮੇਰਾ ਰੱਬ ਤੇ ਸ਼ੇਰਨੀ ਮਾਤਾ ਸੁਰਜੀਤ ਕੌਰ, ਜਿਹਨੇ ਸਾਡੇ ਟੱਬਰ ਨੂੰ ਇੱਥੋਂ ਤਾਈਂ ਲਗਾਏ ਔਰ ਉਹਦਾ ਕਰਕੇ ਹੀ ਇਹ ਸਾਡੀ ਖਾਤਰ ਜੱਗ ਵਸਦਾ। ਤੇ ਜਦੋਂ ਉਹ ਚਲੀ ਗਈ, ਭਾਵੇਂ 2 ਸਾਲ ਹੋ ਗਏ, ਪਰ ਸਾਨੂੰ ਐਂ ਲੱਗਦਾ ਵੀ ਇੱਕ ਦਿਨ ਹੀ ਹੋਇਆ।
ਸਾਰੇ ਟੱਬਰ ਦੇ ਮਨ 'ਚ ਅੱਜ ਵੀ ਉਹੀ ਬੈਰਾਗ ਆ ਜਿਹੜਾ 15 ਫਰਵਰੀ 2023 ਨੂੰ ਜਾਣ ਵਾਲੇ ਦਿਨ ਸੀ। ਕਈ ਵਾਰੀ ਮਿੰਟੂ ਸਰਪੰਚ ਰਾਤ ਨੂੰ ਉੱਠ ਕੇ ਰੋਣ ਲੱਗ ਜਾਂਦਾ, ਕਈ ਵਾਰੀ ਛੋਟੇ ਮੁੰਡੇ ਰੋਂਦੇ ਆ। ਮੈਂ ਤਾਂ ਹਰ ਰੋਜ਼ ਹੀ ਅੱਖਾਂ ਨਮ ਕਰਦਾ ਉਹਨੂੰ ਯਾਦ ਕਰਕੇ। ਇੱਕ ਦਿਨ ਵੀ ਇਹੋ ਜਿਹਾ ਨਹੀਂ ਲੰਘਿਆ ਕਿ ਆਪਦੀ ਮਾਂ ਨੂੰ ਯਾਦ ਨਾ ਕੀਤਾ ਹੋਵੇ, ਪਰ ਕੀਤਾ ਕੁਝ ਨਹੀਂ ਜਾ ਸਕਦਾ। ਮਹਾਰਾਜ ਮੂਹਰੇ ਜ਼ੋਰ ਨਹੀਂ। ਹਜੇ ਸਾਨੂੰ ਲੱਗਦਾ ਸੀ ਕਿ ਛੋਟੇ ਮੁੰਡੇ ਨੂੰ ਵਿਆਹ ਕੇ ਜਾਊਗੀ, ਪਰ ਸਮੇਂ ਤੋਂ ਪਹਿਲਾਂ ਮੈਂ ਸਮਝਦਾ ਕਿ ਉਹ 2-4 ਸਾਲ ਪਹਿਲਾਂ ਹੀ ਉੱਠ ਗਈ। ਸਾਨੂੰ ਬਹੁਤ ਵੱਡਾ ਘਾਟਾ ਪਿਆ। ਹੁਣ ਅਸੀਂ ਕੁਛ ਨਹੀਂ ਕਰ ਸਕਦੇ, ਅਸੀਂ ਕੇਵਲ ਤੇ ਕੇਵਲ ਉਹਦੀ ਯਾਦ ਮਨਾ ਸਕਦੇ ਹਾਂ ਔਰ ਉਹਦੀ ਖਾਤਰ ਅਸੀਂ ਤਤਪਰ ਰਹਿੰਦੇ ਹਾਂ ਕਿ 6 ਮਹੀਨੇ ਪਹਿਲਾਂ ਸਾਨੂੰ ਹੁੰਦਾ ਕਿ ਆ ਗਿਆ ਹੁਣ 15 ਫਰਵਰੀ, 6 ਮਹੀਨੇ ਬਾਅਦ ਫਿਰ ਉਹਦੀਆਂ ਗੱਲਾਂ ਕਰਦੇ ਰਹਿੰਦੇ ਹਾਂ, ਫਿਰ ਸਾਲ ਲੰਘ ਜਾਂਦਾ। ਇਸ ਕਰਕੇ ਐਤਕੀਂ ਗੁਰਦੁਆਰਾ ਸਾਹਿਬ ਰਣਸੀਂਹ ਕਲਾਂ 15 ਫਰਵਰੀ ਦਿਨ ਸ਼ਨੀਚਰਵਾਰ ਨੂੰ ਉਹਨਾਂ ਦੀ ਬਰਸੀ ਆ ਰਹੀ ਆ, ਥੋੜ੍ਹੇ ਦਿਨ ਰਹਿ ਗਏ। ਤੇ ਜਿੱਥੋਂ ਤਾਈਂ ਮੇਰੇ ਸੰਗੀ ਸਾਥੀ, ਪ੍ਰੇਮੀ, ਰਿਸ਼ਤੇਦਾਰ ਇਹ ਆਵਾਜ਼ ਮੇਰੀ ਸੁਣਨਗੇ, ਸਾਰਿਆਂ ਨੂੰ ਬੇਨਤੀ ਹੈ ਕਿ ਬਰਸੀ 10 ਵਜੇ ਰਣਸੀਂਹ ਕਲਾਂ ਪਹੁੰਚ ਕੇ ਮਾਤਾ ਸੁਰਜੀਤ ਕੌਰ ਦੀ ਆਪਾਂ ਯਾਦ ਨੂੰ ਤਾਜ਼ਾ ਕਰਨਾ ਔਰ ਉਹੀ ਜਿਹੀ ਜੋ ਮਰਦ ਔਰਤ ਸੀ, ਉਹਦੇ ਗੁਣਾਂ ਨੂੰ ਲੈ ਕੇ ਅੱਗੇ ਆਪਣਾ ਜੀਵਨ ਬਸਰ ਕਰਨਾ। ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰੂੰਗਾ ਔਰ ਲੀਡਰ ਸਾਹਿਬਾਨ ਜਿਹੜੇ ਆਉਣਗੇ, ਜਿਹੜੇ ਜਿਹੜੇ ਮਾਤਾ ਦੇ ਭੋਗ ਤੇ ਆਏ, ਪਹਿਲੀ ਬਰਸੀ ਤੇ ਆਏ, ਮੇਰੇ ਅੱਜ ਉਹ ਸਿਰ ਦਾ ਤਾਜ ਆ ਤੇ ਮੈਨੂੰ ਲੱਗਦਾ ਇਹਨਾਂ ਦੇ ਪੈਰ ਹੀ ਝਾੜੀ ਚੱਲਾਂ, ਕਿਉਂਕਿ ਦੁੱਖ ਇੰਨਾ ਸੀ, ਮੈਂ ਇਕੱਲਾ, ਮੇਰੇ ਭੈਣ ਨਹੀਂ, ਭਰਾ ਨਹੀਂ। ਮੈਂ ਤੇ ਮਾਤਾ 1965 ਤੋਂ ਲਾ ਕੇ ਤੇ 2023 ਤੱਕ ਇਕੱਠੇ ਰਹੇ ਔਰ ਉਦੋਂ ਮੈਂ ਉਹਦੇ ਪੈਰੀਂ ਹੱਥ ਲਾਉਂਦਾ ਸੀ। ਹੁਣ ਹਰ ਰੋਜ਼ ਉੱਠ ਕੇ ਉਹਦੀ ਫੋਟੋ ਨੂੰ ਮੈਂ ਮੱਥਾ ਟੇਕਦਾ। ਕੋਈ ਦਿਨ ਇਹੋ ਜਿਹਾ ਨਹੀਂ ਗਿਆ ਕਿ ਜਿੱਦੇ ਦੋ ਵਾਰੀ ਉਹਨੂੰ ਮੱਥਾ ਨਹੀਂ ਟੇਕਿਆ। ਉਹਦੇ ਜਾਣ ਤੋਂ ਬਾਅਦ ਕਿਸੇ ਨੂੰ ਬੇਬੇ ਨਹੀਂ ਆਖਿਆ ਤੇ ਤੜਕੇ ਫੋਟੋ ਮੂਹਰੇ ਖੜ੍ਹ ਕੇ ਦੋ ਵਾਰੀ ਬੇਬੇ ਕਹਿ ਲਈਦਾ। ਮਾਤਾ ਦਾ ਦੁੱਖ ਆ। ਇਸ ਕਰਕੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਉਸ ਦਿਨ ਮਾਤਾ ਨੂੰ ਯਾਦ ਕਰਨ ਦੀ ਖਾਤਰ ਆਪਾਂ 15 ਫਰਵਰੀ ਦਿਨ ਸ਼ਨੀਵਾਰ ਨੂੰ ਰਣਸੀਂਹ ਕਲਾਂ ਸਾਰਿਆਂ ਨੇ ਇਕੱਤਰ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।